ਲੋਕ ਸਭਾ ਦੋ ਹਜ਼ਾਰ ਚੌਵੀ ਦਾ ਜਦੋਂ ਵਿਗਲ ਵੱਜਦਾ ਵਾ ਤਾਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਲੀਡਰ ਨੇ ਉਹ ਇਸ ਚੋਣ ਅਖਾੜੇ ਦੇ ਵਿੱਚ ਉਤਾਰੇ ਜਾਂਦੇ ਨੇ। ਜੇਕਰ ਗੱਲ ਕਰੀਏ ਤਾਂ ਭਾਜਪਾ ਪ- ਅਹ ਭਾਜਪਾ ਵੱਲੋਂ ਗੁਰਦਾਸਪੁਰ ਹਲਕੇ ਤੋਂ ਦਿਨੇਸ਼ ਬੱਬੂ ਨੂੰ ਉਤਾਰਿਆ ਜਾਂਦਾ ਵਾ, ਆਮ ਆਦਮੀ ਪਾਰਟੀ ਵੱਲੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ, ਤੇ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਾਂ ਉਹਨਾਂ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੂੰ ਉਤਾਰਿਆ ਜਾਂਦਾ ਵਾ। ਬੜੇ ਉੱਘੇ ਨੇਤਾ ਨੇ ਜਿਹੜੇ ਇਸ ਚੋਣ ਅਖਾੜੇ ਦੇ ਵਿੱਚ ਅਹ, ਉਤਰੇ ਨੇ। ਤਾਂ ਜਿਸ ਦੇ ਚਲਦੇ ਹਾਂ ਇੱਕ ਮੈਂ ਘਰ ਦੀ ਤਸਵੀਰ ਦਿਖਾਊਂਗਾ ਆਪਣੇ ਦਰਸ਼ਕਾਂ ਨੂੰ। ਇਸ ਘਰ ਦੇ ਵਿੱਚ ਇੱਕ ਲੜਕੀ ਰਹਿੰਦੀ ਹੈ, ਇੱਕ ਧੀ ਰਹਿੰਦੀ ਹੈ, ਗੁਰਪ੍ਰੀਤ ਬਾਜਵਾ, ਜਿਸ ਨੇ ਆਜ਼ਾਦ ਉਮੀਦਵਾਰ ਵੱਲੋਂ ਐਲਾਨ ਕਰ ਦਿੱਤਾ ਵਾ ਕਿ ਆਜ਼ਾਦ ਉਮੀਦਵਾਰ ਖਲੋਵੇਗੀ। ਇੱਕ ਸਧਾਰਨ ਜਿਹੇ ਪਰਿਵਾਰ ਤੋਂ ਆ। ਗੱਲਬਾਤ ਚੱਲ ਕੇ ਕਰਾਂਗੇ, ਉਸ ਬੱਚੀ ਨਾਲ ਮਿਲਾਵਾਂਗੇ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਮਨ 'ਚ ਸੋਚ ਆਈ ਹੈ ਇਸ ਰਾਜਨੀਤੀ ਅਖਾੜੇ ਦੇ ਵਿੱਚ ਛਲਾਂਗ ਲਾਉਣ ਦੀ, ਕਿਉਂਕਿ ਬਹੁਤ ਸਾਰੇ ਵੱਡੇ ਵੱਡੇ ਲੀਡਰ ਨੇ ਜਿਹੜੇ ਇਸ ਚੋਣ ਅਖਾੜੇ ਦੇ ਵਿੱਚ ਨੇ। ਤਾਂ ਉਸ ਬੱਚੀ ਨੇ, ਤੁਸੀਂ ਦੇਖ ਸਕਦੇ ਹੋ, ਇੱਕ ਸਧਾਰਨ ਜਿਹੇ ਪਰਿਵਾਰ ਤੋਂ ਆ, ਮਾਂ-ਬਾਪ ਲਾਗੇ ਬੈਠੇ ਨੇ ਬੱਚੀ ਦੇ, ਚਾਰ ਪਾ ਰਹੇ ਮੰਮਾ ਸ਼ਾਇਦ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਹੋਣ ਇਸ ਚੋਣ ਅਖਾੜੇ ਦੇ ਵਿੱਚ।
ਆਪ ਜੀ ਨੂੰ ਆਪ ਜੀ ਨੂੰ ਵੀ, ਆਪ ਜੀ ਨੂੰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ।
ਹਾਂਜੀ। ਅੱਛਾ, ਸੋਚ ਕਿੱਦਾਂ ਆਈ ਆਪਾਂ ਇਲੈਕਸ਼ਨ ਲੜਨੇ ਆ?
ਸੋਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਮਗਲੇ ਢਾਈ ਤਿੰਨ ਸਾਲ ਤੋਂ ਇੱਕ ਫੀਲਡ ਚਲਾ ਰਹੀ ਹਾਂ, ਚਾਰ ਸਾਹਿਬਜ਼ਾਦੇ ਫਾਊਂਡੇਸ਼ਨ। ਟਰਸਟ ਵਾਲਿਆਂ ਨੇ ਮੈਨੂੰ ਉਹਦੀ ਐਜ਼ ਏ ਪ੍ਰਧਾਨ ਲਾਇਆ ਹੈ ਤੇ ਮੈਨੂੰ ਉਸ ਸਾਹਿਬਜ਼ਾਦਿਆਂ ਦੀ ਸਰੂਪ ਘਰ ਘਰ ਭੇਜਣ ਜਾਂ ਧਾਰਮਿਕ ਸੰਸਥਾਵਾਂ ਤੇ ਲਿਜਾਣ ਜਾਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਬਾਰੇ ਦੱਸਣ ਕਿ ਉਹਨਾਂ ਨੇ ਸਮੁੱਚੀ ਮਾਨਵਤਾ ਲਈ ਕੁਰਬਾਨੀ ਕਰੀ ਸੀ, ਲੋਕਾਂ ਨੂੰ ਮਿਲਣਾ, ਲੋਕਾਂ 'ਚ ਵਿਚਰਨਾ। ਅਹ ਤੇ ਮੈਂ ਦੇਖਿਆ ਕਿ ਸਾਡਾ ਸਰਹੱਦੀ ਏਰੀਆ ਹੈ, ਦਸ ਕਿਲੋਮੀਟਰ ਦੀ ਦੂਰੀ ਤੇ ਸਾਨੂੰ ਅੰਤਰਰਾਸ਼ਟਰੀ ਹੱਦ ਲੱਗਦੀ ਹੈ, ਇੱਥੇ ਨਸ਼ਾ ਬਹੁਤ ਹੈ।
ਜੀ। ਜੀ।
ਤੇ ਉਦੋਂ ਬਾਅਦ ਲੋਕਾਂ ਨੂੰ ਮਿਲਣਾ, ਇਹ ਲੋਕਾਂ ਦੀ ਸੋਚ ਸੀ। ਲੋਕਾਂ ਨੇ ਮੈਨੂੰ ਸਪੋਰਟ ਕਰੀ, ਮੇਰੀ ਸਾਧ ਸੰਗਤ ਨੇ, ਮੇਰੇ ਸਕੇ ਸੰਬੰਧੀਆਂ ਨੇ, ਤੇ ਉਹਦੇ ਬਿਹਾਫ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਨੂੰ ਭੇਜਣਾ ਚਾਹੁੰਦੇ ਹਾਂ, ਤੇ ਮੈਨੂੰ ਲੱਗਿਆ ਕਿ ਚਲੋ।
ਉਮਰ ਛੋਟੀ ਹੈ।
ਕੋਈ ਗੱਲ ਨਹੀਂ, ਛੋਟੀ ਉਮਰਾਂ ਵੱਡੇ ਖਿਆਲ ਹੋਣੇ ਚਾਹੀਦੇ ਆ ਕੰਮ ਕਰਨ ਦੇ।
ਨਹੀਂ, ਖਿਆਲ ਬਹੁਤ ਜ਼ਿਆਦਾ ਵੱਡੇ ਹੈ ਨਾ।
ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਹੈ।
ਅੱਗੇ ਲੀਡਰ ਵੀ ਬੜੇ ਬੜੇ ਵੱਡੇ ਨੇ।
ਲੀਡਰ ਲੀਡਰਾਂ ਦੀ ਮਾਲਕ ਵੱਡਾ ਹੈ, ਸਭ ਤੋਂ ਵੱਡੀ ਗੱਲ ਇਹ ਹੈ।
ਜੀ।
ਲੀਡਰਾਂ ਨੂੰ ਮੈਂ ਜਿੱਥੋਂ ਤਾਈਂ ਮੈਂ ਮਿਲ ਸਕਦੀ ਸੀ ਆਪਣੇ ਬਿਹਾਫ ਤੇ, ਜਾਂ ਜਿਨ੍ਹਾਂ ਨੂੰ ਆਪਾਂ ਐਜ ਏ ਸਟੂਡੈਂਟ ਸੁਣਦੇ ਰਹੇ ਹਾਂ ਕਿ ਉਹ ਸਾਡੇ ਲਈ ਕੁਝ ਕਰਨ, ਮੈਂ ਉਹਨਾਂ ਨੂੰ ਜਾ ਕੇ ਮਿਲੀ। ਉਹਨਾਂ ਨੂੰ ਮੈਂ ਦੱਸਿਆ ਕਿ ਸਾਹਿਬਜ਼ਾਦਿਆਂ ਦੀ ਇਹ ਫਾਊਂਡੇਸ਼ਨ ਹੈ, ਇਹ ਸੇਵਾ ਹੈ, ਘਰ ਘਰ ਸਾਹਿਬਜ਼ਾਦੇ, ਹਰ ਘਰ ਸਾਹਿਬਜ਼ਾਦੇ ਮੁਹਿੰਮ ਹੈ। ਮੈਂ ਕੋਈ ਐਨਜੀਓ ਨਹੀਂ ਰਨ ਕਰ ਰਹੀ। ਮੇਰੀ ਜਿੰਨੀ ਪਾਕਟ ਅਲਾਉ ਕਰਦੀ ਸੀ ਜਾਂ ਮੇਰੇ ਟਰਸਟ ਦੇ ਚਾਰ ਲੋਕਾਂ ਦੀ ਪਾਕਟ ਅਲਾਉ ਕਰਦੀ ਸੀ, ਘਰ ਤੁਸੀਂ ਬਾਕੀ ਦੇਖ ਹੀ ਰਹੇ ਹੋ, ਮੈਂ ਉਸ ਬਿਹਾਫ ਤੇ ਸੇਵਾ ਕੀਤੀ ਹੈ।
ਹੂੰ
ਤੇ ਤੁਸੀਂ ਮੇਰਾ ਸਾਥ ਦਿਓ। ਲੀਡਰਸ ਫਿਰ ਜਾਂ ਤਾਂ ਉਹਨਾਂ ਦੀ ਪਾਰਟੀ ਜੁਆਇਨ ਕਰ ਲਓ, ਤੁਸੀਂ ਹਰ ਚੀਜ਼ 'ਚ ਪੋਲਿਟਿਕਸ ਰੱਖਦੇ ਹੋ, ਤੇ ਫਿਰ ਉਹ ਚੀਜ਼ ਮੈਨੂੰ ਵੀ ਥੋੜੀ ਜਿਹੀ ਘੱਟ ਲੱਗੀ।
ਜਦੋਂ ਐਲਾਨ ਕੀਤਾ ਗਿਆ ਆਜ਼ਾਦ ਉਮੀਦਵਾਰਾਂ ਵੱਲੋਂ, ਆਫਰ ਆਈ ਕੋਈ ਕਿਸੇ ਪਾਰਟੀ ਵੱਲੋਂ?
ਹਾਂਜੀ। ਅ, ਨਹੀਂ, ਆਫਰ ਨਹੀਂ, ਇਸ ਤੋਂ ਪਹਿਲਾਂ ਆਈਆਂ ਸੀ, ਤਾਂ ਹੀ ਕਰਕੇ ਫਿਰ ਮੈਂ ਕਿਹਾ ਨਹੀਂ, ਚਲੋ ਛੱਡੋ, ਕੀ ਕਹਿਣਾ ਹੈ, ਪਾਰਟੀਆਂ ਸਾਰੀਆਂ ਸਤਿਕਾਰਯੋਗ ਨੇ, ਵੱਡੇ ਨੇ।
ਕਿਹੜੀ ਕਿਹੜੀ ਪਾਰਟੀ ਵੱਲੋਂ ਆਈ ਆਫਰ ਫਿਰ? ਨਹੀਂ, ਵੈਸੇ ਆਈ ਸੀ?
ਇਹ ਨਹੀਂ, ਪਾਰਟੀਆਂ ਦਾ ਨਾਮ ਨਹੀਂ, ਹਾਂ ਆਈ ਸੀ, ਦੋ ਐਸੀਆਂ ਪਾਰਟੀਆਂ ਨੇ ਸਪੋਰਟ ਵੀ ਕਰੀ, ਘਰ ਤਾਈਂ ਵੀ ਆਏ, ਬਟ ਨਹੀਂ, ਮੈਨੂੰ ਲੱਗਦਾ ਕਿ ਗੱਡੀਆਂ ਮੇਰੇ ਵਾਸਤੇ ਲੋਹਾ ਨੇ, ਲੋਹਾ ਲੈਵਲ ਤੈਅ ਨਹੀਂ ਕਰਨੀ ਹੈ ਮੇਰਾ ਕਦੇ ਜ਼ਿੰਦਗੀ 'ਚ, ਤੇ ਪੈਸਾ ਉਹ ਕਾਗਜ਼ ਹੈ, ਖਾਣੀ ਦੋ ਵਕਤ ਦੀ ਰੋਟੀ ਹੈ।
ਜੀ
ਤੇ ਬਹੁਤ ਛੋਟੇ ਜਿਹੇ ਪਰਿਵਾਰ ਤੋਂ ਆ, ਸਾਰੇ ਮੈਨੂੰ ਪੰਜਾਬ 'ਚ ਵੱਖ-ਵੱਖ ਥਾਵਾਂ ਤੋਂ ਲੋਕ ਦੁਨੀਆ 'ਚ ਕਹਿ ਲਓ ਜਾਂ ਦੇਸ਼ 'ਚ ਕਹਿ ਲਓ ਜਾਣਦੇ ਆ, ਕਿਉਂਕਿ ਮੈਂ ਮਗਰਲੇ ਦੋ ਹਜ਼ਾਰ ਤੇਈ 'ਚ ਪੱਚੀ ਅਪ੍ਰੈਲ ਨੂੰ ਵੈਸਟਰਨ ਕੋਰਟ 'ਚ ਇੱਕ ਪ੍ਰੋਗਰਾਮ ਹੋਇਆ ਸੀ।
ਜੀ ਜੀ
ਸ਼ਾਇਦ ਉਸ ਤੋਂ ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ ਵੈਸਟਰਨ ਕੋਰਟ ਕੀ ਆ। ਫਿਰ ਮੈਂ ਉੱਥੇ ਗਈ, ਕਾਫੀ ਐਮਪੀਜ਼ ਆਏ ਉੱਥੇ, ਬ੍ਰਾਂਡ ਐਮਬੈਸਡਰ ਸੀਗੇ, ਹੋਰ ਉੱਥੇ ਸੀਗੇ ਕੋਈ ਅੰਬੈਸੀਜ਼ ਦੇ ਉਹ ਸੀਗੇ, ਹੁੰਦੇ ਰਾਜਦੂਤ ਸੀਗੇ। ਫਿਰ ਉੱਥੇ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਸਰੂਪ ਬਾਰੇ ਪੁੱਛਿਆ, ਮੈਂ ਉਹਨਾਂ ਨੂੰ ਭੇਟ ਕਰਿਆ, ਉਹਨਾਂ ਨੇ ਮੈਨੂੰ ਸਨਮਾਨ ਕਰਿਆ। ਉੱਥੇ ਫਿਰ ਮੈਂ ਦੇਖਿਆ ਕਿ ਇੱਕ ਐਮਪੀ ਦੀ ਇਹ ਇਹ ਫੈਸਿਲਿਟੀ ਹੈ ਤੇ ਸਾਡਾ ਇਲਾਕਾ ਬਹੁਤ ਪਿੱਛੇ ਆ। ਹੁਣ ਜਿਹੜੀਆਂ ਮੇਰੇ ਨਾਲ ਮੇਰੀਆਂ ਮਾਵਾਂ ਭੈਣਾਂ ਇੱਥੋਂ ਮੇਰੇ ਨਾਲ ਐਡ ਸੀਗੀਆਂ, ਭਰਾ ਐਡ ਸੀ, ਉਹਨਾਂ ਨੂੰ ਮੈਂ ਦੱਸਿਆ।
ਹੂੰ।
ਫਿਰ ਜਦ ਮੈਂ ਉਹਨਾਂ ਨੂੰ ਇੱਥੇ ਆ ਕੇ ਮਿਲੀ, ਉਹ ਸਭ ਦੀ ਗਾਂਹ ਗਾਂਹ ਸਪੋਰਟ ਜਦ ਵਿਚਰਾਂਗੀ ਲੋਕਾਂ 'ਚ, ਆਪ ਜੀ ਨੂੰ ਦੇਖਣ ਨੂੰ ਮਿਲੇਗੀ।
ਮੁੱਦੇ ਕਿਹੜੇ ਰਹਿਣਗੇ, ਕਿਹੜੇ ਮੁੱਦਿਆਂ ਤੇ ਚੋਣ ਲੜੀ ਜਾਏਗੀ?
ਮੁੱਦੇ ਮੇਨ
ਤੁਹਾਡੇ ਵੀ ਮੁੱਦੇ ਬਾਕੀਆਂ ਵਾਂਗ ਰਹਿਣਗੇ ਜਿਹੜੇ ਬਾਕੀ ਲੀਡਰਾਂ ਦੇ ਪਚੱਤਰ ਸਾਲਾਂ ਤੋਂ ਚੱਲਦੇ ਆ ਰਹੇ ਨੇ?
ਨਹੀਂ ਨਹੀਂ, ਮੈਂ ਇਹ ਨਹੀਂ ਕਹਿ ਸਕਦੀ ਕਿ ਬਾਕੀ ਲੀਡਰਸ ਆਏ ਨੇ ਉਹਨਾਂ ਨੇ ਕੁਝ ਕਰਿਆ ਨਹੀਂ। ਹੋਣਾ ਚਾਹੀਦਾ ਸੀ ਵਿਕਾਸ, ਬਟ ਓਨਾ ਹੋਇਆ ਨਹੀਂ। ਸਭ ਤੋਂ ਵੱਡੀ ਗੱਲ ਤੇ ਸਾਡੇ ਸਿਹਤ ਔਰ ਮੈਡੀਕਲ ਸੁਵਿਧਾ ਹੈ, ਜਿਹਦੇ ਤੇ ਮੈਂ ਮਗਰਲੇ ਆਪਣੇ ਟਰਸਟ ਵੱਲੋਂ ਵੀ ਕੰਮ ਕਰ ਰਹੀ ਹਾਂ, ਬੋਲ ਰਹੀ ਹਾਂ, ਜਿੱਥੇ ਜਿੱਥੇ ਮੈਨੂੰ ਜਾਣ ਦਾ ਮੌਕਾ ਮਿਲਦਾ ਮੈਂ ਜਾਂਦੀ ਹਾਂ। ਤੇ ਮੈਂ ਇੱਕ ਹਸਪੀਟਲ ਇਦਾਂ ਦਾ ਤਿਆਰ ਕਰਵਾਉਂਗੀ ਜਿੱਥੇ ਗਰੀਬ ਲੋੜਵੰਦ ਲੋਕ ਇਲਾਜ ਕਰਵਾ ਸਕਣ। ਥਰੂ ਆਫ ਉਹ ਪ੍ਰੋਸੈਸ ਚੱਲੇਗਾ, ਐਮਪੀ ਲੈਡ ਫੰਡ ਚੋਂ ਚੱਲੇਗਾ, ਠੀਕ ਹੈ ਨਾ। ਮੈਂ ਕਿਹੜਾ ਕਿ ਉੱਪਰ ਜਾ ਕੇ ਇਹ ਕਹਿਣਾ ਕਿ ਆਹ ਫਾਈਲ ਤੇ ਸਾਈਨ ਕਰ ਦਿਓ, ਆ ਈਡੀ ਦਾ ਰੌਲਾ ਜੀ ਸਾਡਾ, ਸੀਬੀਆਈ ਦਾ। ਸਿੱਧੇ ਸਾਦੇ ਜੇ ਹੈਗੇ ਆ, ਗੰਡੇ ਸਾਡੇ ਖੇਤਾਂ ਦੇ, ਪਾਲਕ ਧਨੀਆ ਸਾਡੇ ਖੇਤਾਂ ਦਾ, ਕਣਕ ਝੋਨਾ ਸਾਡੇ ਖੇਤਾਂ ਦਾ, ਖਾਣੀ ਤਾਂ ਬਾਬੇ ਨਾਨਕ ਦੀ ਦਿੱਤੀ ਦੋ ਵਕਤ ਦੀ ਰੋਟੀ ਹੈ।
ਅੱਛਾ, ਪਰਿਵਾਰ ਦਾ ਕਿੰਨਾ ਕੁ ਸਾਥ ਹੈ ਗੁਰਪ੍ਰੀਤ? ਮੈਂ ਦੇਖਿਆ ਕਿ ਪਰਿਵਾਰ ਦੇ ਵਿੱਚ ਸਲੂਕ ਹੈ, ਘਰ ਆਇਆ ਤੇ ਅੱਗੇ ਅਚਾਰ ਲੱਗੇ ਸੀ, ਤੁਸੀਂ ਵੀ ਪਾ ਰਹੇ ਸ਼ਾਇਦ, ਹਲਦੀ ਹੈ, ਹਲਦੀ ਹੈ, ਹਲਦੀ ਕੱਟ ਰਹੇ ਸੀ।
ਹਾਂਜੀ, ਇਹ ਹਲਦੀ ਬਿਲਕੁਲ ਪਰਿਵਾਰ ਦਾ ਸਾਥ ਹੀ ਹੈ ਤੇ ਆਈ ਮੈਂ ਉਰੇ ਇੱਥੇ ਤਾਈਂ ਪਹੁੰਚੀ ਹਾਂ।
ਹਾਂ
ਤੇ ਕਾਫੀ ਪੰਜਾਬ ਦੀਆਂ ਵੂਮੈਨਸ ਲੀਡਰਸ ਨੇ ਮਤਲਬ ਸਪੋਰਟ ਵੀ ਕਰਦੀਆਂ ਸੀ ਮੈਨੂੰ ਮੇਰੀ ਫਾਊਂਡੇਸ਼ਨ ਦੇ ਥਰੂ ਵੀ। ਉਹਨਾਂ ਨੇ ਵੀ ਕਿਹਾ ਇੱਥੇ ਆ ਸਾਡੇ ਕੋਲ ਬੈਠ। ਫਿਰ ਮੈਂ ਪਰਿਵਾਰ 'ਚ ਸਲਾਹ ਕਰੀ ਤੇ ਉਹ ਹੁੰਦਾ ਨਾ ਕਿ ਮਿਹਨਤ ਪਰਿਵਾਰ ਦੀ ਕਹਿ ਲਓ ਜਾਂ ਗੁਰੂ ਸਾਹਿਬ ਨੇ ਮੇਰੀ ਝੋਲੀ ਪਾਈ ਹੈ ਤੇ ਮੇਰੀ ਸਾਧ ਸੰਗਤ ਦੀ ਮਿਹਨਤ ਆ ਜਿਹੜੇ ਮੇਰੇ ਨਾਲ ਜੁੜੇ ਆ।
ਹੂੰ
ਫਿਰ ਉਹਨਾਂ ਵੱਲੋਂ ਆਇਆ ਕਿ ਨਹੀਂ ਤੂੰ ਆਪ ਆ ਤੇ ਅਸੀਂ ਤੇਰੇ ਨਾਲ ਤੇਰਾ ਸਾਥ ਦੇਵਾਂਗੇ।
ਹੂੰ। ਅੱਛਾ, ਜ਼ਿਆਦਾ ਜੇਕਰ ਗੱਲ ਕੀਤੀ ਜਾਏ ਨਾ, ਘਰੋਂ ਬੰਦਾ ਚਲੋ ਸ਼ੁਰੂ ਹੁੰਦਾ ਨਾ, ਘਰਦਿਆਂ ਦੀ ਸਪੋਰਟ ਸਭ ਤੋਂ ਜ਼ਰੂਰੀ ਹੈ।
ਹਾਂਜੀ ਹਾਂਜੀ।
ਸਭ ਤੋਂ ਵੱਧ ਸਪੋਰਟ ਕਿਹਨੇ ਕੀਤੀ ਘਰ ਚੋਂ ਕਿ ਚੱਲ ਧੀਏ ਤੂੰ ਖਲੋ ਜਾ ਫਿਰ ਇਲੈਕਸ਼ਨਾਂ ਦੇ?
ਇਹ ਮੇਰੇ ਅਹ ਮੇਰੇ ਵੱਡੇ ਵੀਰ ਜੀ ਨੇ ਤੇ ਐਂਡ ਮੇਰੇ ਭਾਬੀ ਜੀ ਟੀਚਰ ਨੇ ਤੇ ਇੱਕ ਮੇਰੇ ਸਿਸਟਰ ਨੇ, ਇਹ ਤਾਇਆ ਜੀ ਦੀ ਬੇਟੀ।
ਹਾਂ,
ਇਹ ਵੱਡੇ ਮੰਮੀ ਪਾਪਾ ਤਾਂ ਆਲਵੇਜ਼ ਨਾਲ ਹੀ ਹੁੰਦੇ ਆ।
ਅੱਛਾ ਅੱਛਾ, ਨਾਲ ਹੀ ਇਕੱਠੇ ਰਹਿੰਦੇ, ਪਰਿਵਾਰ ਇਕੱਠਾ ਹੀ ਹੈ।
ਹਾਂਜੀ ਹਾਂਜੀ, ਸਾਂਝਾ ਪਰਿਵਾਰ ਹੈ ਸਾਡਾ।
ਅੱਛਾ, ਮੁੱਦੇ ਤੁਸੀਂ ਦੱਸ ਦਿੱਤੇ ਆ ਕਿ ਮੈਡੀਕਲ ਦਾ ਇੱਕ ਮੇਨ ਮੁੱਦਾ ਜਿਹੜਾ ਹੋਵੇਗਾ ਤੁਹਾਡਾ ਇਲੈਕਸ਼ਨ, ਪਰ ਲੋਕਾਂ ਦਾ ਜਿਸ ਤਰੀਕੇ ਨਾਲ ਤੁਸੀਂ ਹੁਣ ਬਾਹਰ ਜਾ ਕੇ ਹਲਕੇ 'ਚ ਵਿਚਰਦੇ ਹੋ, ਸਾਥ ਕਿਦਾਂ ਦਾ ਲੋਕਾਂ ਦਾ, ਲੋਕ ਕਿੰਨੀ ਕੁ ਤੁਹਾਨੂੰ ਸਪੋਰਟ ਕਰ ਰਹੇ ਨੇ?
ਹਾਂਜੀ। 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 ਹਾਂਜੀ, ਸਾਥ ਬਹੁਤ ਵਧੀਆ। ਮੈਂ ਜਿਵੇਂ ਚੰਡੀਗੜ੍ਹ ਦੇਖਿਆ ਸੀ, ਇੱਕ ਮੈਂ ਅਹ, ਸ- ਅਹ, ਇੱਕ ਆਪ ਜੀ ਨੂੰ ਇੱਥੇ ਗੱਲ ਦੱਸਣਾ ਚਾਹੁੰਦੀ ਆ ਕਿ ਇੱਥੋਂ ਲੋਕ ਪਠਾਨਕੋਟ ਜ਼ਿਲ੍ਹੇ ਦੇ ਚੌਦਾਂ ਚਾਰ ਸੌ ਦਸ ਪਿੰਡ ਨੇ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਬਾਰਾਂ ਸੌ ਛੇ ਪਿੰਡ ਨੇ, ਜੇ ਮੈਂ ਗਲਤ ਨਾ ਹੋਵਾਂ ਸੋਲਾਂ ਸੌ ਸੋਲਾਂ ਪਿੰਡ ਬਣਦੇ ਨੇ।
ਜੀ।
ਤੇ ਸਾਡੇ ਸੋਲਾਂ ਸੌ ਸੋਲਾਂ ਪਿੰਡਾਂ 'ਚ ਅਗਰ ਦੇਖਿਆ ਜਾਵੇ ਤਾਂ ਮੈਡੀਕਲ ਸਹੂਲਤ, ਮੈਂ ਇਹ ਨਹੀਂ ਕਹਿੰਦੀ ਹੈ ਨਹੀਂ, ਨਾ ਦੇ ਬਰਾਬਰ ਆ। ਹੁਣ ਸਾਨੂੰ ਅੱਧੀ ਰਾਤ ਵੀ ਆ ਜਾਏ ਤਾਂ ਇੱਕ ਐਂਬੂਲੈਂਸ ਨਹੀਂ ਅਸੀਂ ਕਰ ਸਕਦੇ, ਉਧਰੋਂ ਇਧਰੋਂ ਗੱਡੀਆਂ ਮੰਗ ਕੇ ਕਰਕੇ ਫਿਰ ਲੈ ਕੇ ਜਾਂਦੇ ਆ ਪੇਸ਼ੈਂਟ ਨੂੰ।
ਹੂੰ
ਇਵੇਂ ਥੋੜੇ ਦਿਨ ਪਹਿਲਾਂ ਹੀ ਦੋ ਤਿੰਨ ਪੇਸ਼ੈਂਟ ਆਏ ਚੰਡੀਗੜ੍ਹ, ਉਹ ਵਿਚਾਰੇ ਡੈਥ, ਉਹਨਾਂ ਦੀ ਡੈੱਡ ਬੋਡੀ ਸੀ, ਉਹਨਾਂ ਲੈ ਕੇ ਆਉਣੀਆਂ ਸੀਗੀਆਂ ਤੇ ਬੜੀ ਮੁਸ਼ਕਲ ਹੋਈ ਇੱਥੇ ਲੈ ਕੇ ਉਹਨੂੰ, ਉਹਨਾਂ ਕੋਲ ਪੈਸੇ ਨਹੀਂ ਸੀ, ਹੁਣ ਆਪਾਂ ਵੀ ਇੰਨੇ ਨਹੀਂ ਕਰ ਸਕਦੇ ਸੀ।
ਹੂੰ
ਫਿਰ ਰੈੱਡ ਕਰਾਸ ਵਾਲਿਆਂ ਨੂੰ ਮੈਂ ਰਿਕੁਐਸਟ ਕਰੀ, ਉਹਨਾਂ ਥੋੜੇ ਘੱਟ ਪੈਸੇ ਲੈ ਕੇ ਤੇ ਇੱਥੇ ਡੈੱਡ ਬੋਡੀਜ਼ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ 'ਚ ਲੈ ਕੇ ਆਏ। ਦੋ ਕੁੜੀਆਂ ਦੀਆਂ ਸੀਗੀਆਂ ਤਾਂ ਇੱਕ ਉਹਨਾਂ ਦਾ ਅੰਕਲ ਸੀਗਾ, ਵੱਖ-ਵੱਖ ਟਾਈਮ ਵੱਖ-ਵੱਖ ਪਿੰਡਾਂ ਦੇ। ਉਸ ਤੋਂ ਬਾਅਦ ਜਦ ਮੈਂ ਉਹਨਾਂ ਪਿੰਡਾਂ 'ਚ ਗਈ ਆ, ਹੁਣ ਇਲੈਕਸ਼ਨ ਦਾ ਸਮਾਂ ਸੀ, ਵੈਸੇ ਮਿਲਣ, ਉਹਨਾਂ ਦਾ ਹਾਲ ਚਾਲ ਪੁੱਛਣ, ਤੇ ਉਹਨਾਂ ਨੇ ਵੀ ਮੈਨੂੰ ਬੜਾ ਸਪੋਰਟ ਕਰੀ ਕਿ ਜੇ ਇਹ ਚੀਜ਼ ਸਾਡੇ 'ਚ ਹੋਵੇ ਤੁਸੀਂ ਆਓ, ਤੇ ਅਸੀਂ ਉਹਨਾਂ ਬਾਹਰਲਿਆਂ ਨੂੰ ਵੀ ਤਾਂ ਜਿਤਾ ਕੇ ਭੇਜਦੇ ਹਾਂ।
ਬਿਲਕੁਲ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਜਿੱਤੋ, ਜ਼ਰੂਰ ਜਿੱਤੋ।
ਹਾਂਜੀ। ਹਾਂਜੀ।
ਪਰ ਜੇਕਰ ਗੱਲ ਕੀਤੀ ਜਾਵੇ ਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਲੋਕਾਂ ਦਾ ਬਹੁਤ ਸਾਥ ਆ, ਘਰਦਿਆਂ ਦਾ ਸਾਥ ਆ, ਤੁਸੀਂ ਟਿਕ ਪਾਓਗੇ ਉਹਨਾਂ ਲੀਡਰਾਂ ਦੇ ਅੱਗੇ?
ਹਾਂਜੀ। ਹਾਂਜੀ। ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਗੁਰੂ ਉਹ ਕਹਿੰਦੇ ਨੇ ਸਿਰ ਉੱਪਰ ਠਾਡਾ ਗੁਰਸੂਰਾ, ਨਾਨਕ ਤਾਂ ਕੇ ਕਾਰਜ ਪੂਰਾ।
ਹੌਸਲਾ ਤੇ ਨਹੀਂ ਹਾਰੋਗੇ?
ਮੈਂ ਹਮੇਸ਼ਾ ਹੀ ਆਪਣੇ ਜਾਂ ਬਾਹਰ ਵੀ ਇਹ ਗੱਲ ਕਹਿੰਦੀ ਹੁੰਦੀ ਹਾਂ ਕਿ ਕਰਨ ਕਾਰਨ ਪ੍ਰਭ ਇੱਕ ਹੈ, ਦੂਸਰ ਨਾਹੀ ਕੋਈ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਕਿ ਕਰਨ ਵਾਲਾ ਉਹ ਵਾਹਿਗੁਰੂ ਹੈ, ਉਹ ਪਰਮਾਤਮਾ ਹੈ।
ਬਿਲਕੁਲ।
ਜੇ ਮੈਂ ਮਿਸ਼ਨ ਇੱਥੋਂ ਚਲਾਉਣ 'ਚ ਮੇਰੀ ਕੋਈ ਹੈਲਪ ਕਰ ਦਿੰਦਾ, ਸ਼ਾਇਦ ਮੈਂ ਆਹ ਰਸਤਾ ਨਾ ਫੜਦੀ, ਨਾ ਇੱਥੇ ਤਾਈਂ ਮੈਨੂੰ ਆਉਣਾ ਪੈਂਦਾ। ਤੇ ਕੀ ਕੰਧ ਬਟਾਲੇ ਤੋਂ ਕੰਧ ਸਰਹੰਦ ਤੱਕ ਦਾ ਠੀਕ ਹੈ, ਅਸੀਂ ਦੋ ਚਾਰ ਲੱਖ ਇਕੱਠਾ ਰਿਸ਼ਤੇਦਾਰ ਭੈਣ ਭਰਾ ਆਪਣੇ ਕਰਕੇ ਲਾ ਦਿੰਦੇ, ਪਰ ਜੇ ਉਹ ਸ਼ੋਭਾ ਯਾਤਰਾ ਕੱਢਣੀ ਤਾਂ ਬਹੁਤ ਵੱਡੀ ਜਾਣੀ ਸੀ। ਕਿਉਂਕਿ ਦੇਖੋ ਸਾਡਾ ਇਤਿਹਾਸ ਹੀ ਸਾਰਾ ਕੰਧ ਬਟਾਲੇ ਤੋਂ ਕੰਧ ਸਰਹੰਦ ਤੱਕ ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣਾਏ ਗਏ, ਸਾਡੇ ਬਾਬੇ ਸੀ ਉਹ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਤੇ ਮੇਰੀ ਸਪੋਰਟ ਨਹੀਂ ਹੋਈ।
ਜੀ
ਇੱਥੇ ਮੈਂ ਆਪ ਜੀ ਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੱਕ ਪਿਕਚਰ ਅਸੀਂ ਤਿਆਰ ਕਰਵਾਈ ਗਈ ਸੀਗੀ। ਆਹ ਦੇਖੋ, ਇਹ ਸਾਹਿਬਜ਼ਾਦਿਆਂ ਦਾ ਸਰੂਪ, ਇਹ ਅਲੱਗ ਤਿਆਰ ਕਰਵਾਈ ਸੀ, ਇਹ ਅਲੱਗ ਕਰਵਾਈ ਸੀ, ਫਿਰ ਉਹਨਾਂ ਤੋਂ ਇੱਕ ਇਹ ਤਿਆਰ ਕਰਵਾਈ।
ਜੀ
ਇਹ ਗੜੀ ਚਮਕੌਰ ਦੀ ਬਣਾਈ ਹੈ, ਇਹ ਕੰਧ ਸਰਹੰਦ ਦੀ ਬਣਾਈ ਹੈ।
ਜੀ ਹੂੰ
ਹੁਣ ਬੱਚੇ ਜਿਵੇਂ ਹੁਣ ਸਾਡੇ ਗਾਂਹ ਭਤੀਜੀਆਂ ਭਾਂਜੇ ਆ, ਗਾਂਹ ਪਿੰਡਾਂ ਚੋਂ ਰਿਸ਼ਤੇਦਾਰ ਬੱਚੇ ਆ, ਵੱਡੇ ਕਨਵੈਂਟ ਸਕੂਲਾਂ 'ਚ ਪੜ੍ਹਦੇ, ਆਪਣੇ ਜਾਣ ਪਛਾਣ ਵਾਲਿਆਂ ਦੇ, ਉਹਨਾਂ ਨੂੰ ਨਹੀਂ ਨਾਮ ਪਤਾ।
ਹੂੰ ਨਹੀਂ ਨਹੀਂ ਨਾ।
ਬਹੁਤ ਮੈਂ ਨਾਮ ਬਾਹਰ ਜਲੰਧਰ ਦੇ ਕਿਸੇ ਸਕੂਲ 'ਚ ਗਈ, ਨਾਮ ਤਾਂ ਮੈਂ ਨਹੀਂ ਲੈਣਾ ਚਾਹੁੰਦੀ, ਉੱਥੇ ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਦਾ ਆਪਦਾ ਸਕੂਲ ਸੀ, ਕਾਫੀ ਉਹ ਪੋਲੀਟੀਕਲ ਫੈਮਿਲੀ ਨਾਲ ਵੀ ਸੰਬੰਧਿਤ ਸੰਬੰਧਿਤ ਨੇ। ਉੱਥੇ ਮੈਂ ਉਹਨਾਂ ਦੀ ਕਲਾਸ 'ਚ ਬੱਚਿਆਂ ਨੂੰ ਪੁੱਛਿਆ ਤਾਂ ਕਹਿੰਦੇ I don't know.
ਹੂੰ ਹੂੰ
ਉਹ ਬੱਚਿਆਂ ਨੇ ਇਹ ਗੱਲ ਕਹੀ ਤਾਂ ਉਹ ਲਿਟਰਲੀ ਉਸ ਟਾਈਮ ਮਰਨ ਨੂੰ ਦਿਲ ਕਰਦਾ ਸੀ ਕਿ ਹਾਂ ਉਹ ਜਿੰਨਾ ਕਰਕੇ ਆਪਾਂ ਏ, ਮੁਗਲ ਉਹਨਾਂ ਨੇ ਭਜਾਏ ਆ।
ਹੂੰ ਹੂੰ
ਗੁਰੂ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਪਰਿਵਾਰ ਦੀ ਕੁਰਬਾਨੀ ਲਾ ਕੇ ਮੁਗਲਾਂ ਨੂੰ ਭਜਾਇਆ।
ਹੂੰ
ਤੇ ਉਹਦੇ ਬਿਹਾਫ ਤੇ ਵੀ ਉਹ ਚੀਜ਼ ਦੀ ਵੀ ਇੱਕ ਹੈਗੀ ਆ ਪੋਜ਼ਿਟਿਵਿਟੀ, ਬਾਕੀ ਸੰਗਤ ਤੈਅ ਕਰੇਗੀ।
ਹੋ ਬਿਲਕੁਲ, ਹੌਸਲਾ ਬੜਾ ਵੱਡਾ ਵਾ। ਹਾਂਜੀ, ਉਡਾਨ ਵੀ ਵੱਡੀ ਹੈ ਤੇ ਹੌਸਲਾ ਵੀ ਹੌਸਲਾ ਵੀ ਵੱਡਾ ਵਾ।
ਧੰਨਵਾਦ, ਧੰਨਵਾਦ, ਧੰਨਵਾਦ। ਹਾਂਜੀ, ਧੰਨਵਾਦ।
ਹਾਂਜੀ, ਮਾਤਾ ਜੀ ਕੋਈ ਕਹਿਣਾ ਚਾਹੁੰਦੇ ਨੇ?
ਛੋਟੀ ਹੁੰਦੀ ਦਾ ਖੇਡਦੇ ਹੀ ਲੈਕਚਰ ਬਹੁਤ ਕਰਦੀ ਹੁੰਦੀ ਸੀ ਬੱਚਿਆਂ 'ਚ।
ਹਾਂ ਹਾਂ।
ਹਾਂਜੀ, ਤੇ ਉਦੋਂ ਹੀ ਕਹਿੰਦੇ ਆ ਕਿ ਇਹ ਕੁਛ ਨਾ ਕੁਛ, ਚਲੋ ਅੱਜ ਮੈਦਾਨ 'ਚ ਉਤਰੀ ਆ ਤੇ ਕੱਲ ਨੂੰ ਕਾਮਯਾਬ ਕਰੇਗੀ ਆਪਣੇ ਆਪ ਨੂੰ, ਆਪਣੇ ਆਪ ਨੂੰ।
ਕੰਮ ਵੀ ਕਰਾਏ ਕਰੇਗੀ ਘਰ ਕਿ ਨਹੀਂ?
ਹਾਂ, ਪੂਰਾ। ਇਹਦੀ ਸ਼ਾਦੀ ਬਹੁਤ ਕੰਮ ਕੀਤਾ ਸੀ ਇਹਨੇ।
ਆ ਵੀਰ ਜੀ ਦੀ, ਉਹਨਾਂ ਦੀ ਮੈਰਿਜ ਦੀ ਗੱਲ ਕਰਦੇ ਆ, ਮੈਰਿਜ ਤੇ ਮੈਂ ਸਾਰਾ ਕੰਮ ਕਰਿਆ ਸੀ ਵੀਰ ਜੀ ਦੀ ਤੇ।
ਹੂੰ। ਜੀ ਬਿਲਕੁਲ, ਪ੍ਰਮਾਤਮਾ ਮਿਹਰ ਕਰੇ, ਇਸ ਬੱਚੀ ਨੇ ਜਿਸ ਨੂੰ ਹੌਸਲਾ ਬਖਸ਼ਿਆ ਵਾ ਤਾਂ ਉਸ ਹੌਸਲੇ ਦੇ ਨਾਲ ਨਾਲ ਉਸ ਨੂੰ ਮੰਜ਼ਿਲ ਵੀ ਜ਼ਰੂਰ ਮਿਲੇ।
ਉਹ ਬਾਰਾਂ ਸਾਲ।
ਅੱਜ ਖੜੀ ਹੋਈ ਹੈ ਇਲੈਕਸ਼ਨਾਂ ਦੇ ਉੱਤੇ ਤਾਂ ਉਮੀਦ ਆ ਕਿ ਮੈਂ ਜਿੱਤਾਂਗੀ ਤੇ ਜਿੱਤ ਕੇ ਆਪਣੇ ਇਲਾਕੇ ਦੀ, ਆਪਣੇ ਹਲਕੇ ਦੀ ਸੇਵਾ ਕਰਾਂਗੀ। ਬਾਕੀ ਗੁਰੂ ਮਹਾਰਾਜ ਦੇ ਹੱਥ ਆ, ਜਿਸ ਦੇ ਗਲੇ 'ਚ ਹਾਰ ਪਾਣਾ ਵਾ, ਜਿਸ ਨੂੰ ਕੁਰਸੀ ਦੇਣੀ ਆ, ਉਹ ਗੁਰੂ ਮਹਾਰਾਜ ਨੇ ਦੇਣੀ ਹੈ।
ਤੇਰਾਂ ਚੌਦਾਂ ਸਾਲਾਂ ਦੀ।
ਸੋ ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ।